ਪ੍ਰਿਆ ਬਾਈ ਜੀ ਸਾਨੂੰ ਤਾਂ ਪਿੰਡ ਕੋਈ ਲੰਘਿਆ ਜਾ ਰਹੀ ਉਹਨੇ ਕਨਫਰਮ ਕੀਤਾ ਜਾਨੇ ਕਿ ਫਿਰ ਅਸੀਂ ਜਦੀ ਫੈਰਗ੍ਰੈਡ ਨੂੰ ਫੋਨ ਫਾਨ ਕਰਕੇ ਜਾਨੇ ਕਿ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਹੈ ਛੇਕੀ ਸੀ ਇੱਥੇ ਜਿਹੜੀ ਬਲਾਸਟ ਹੋਇਆ ਸਿਲੰਡਰ ਬਲਾਸਟ ਹੋਇਆ ਹਾਂਜੀ ਸਿਲੰਡਰ ਬਲਾਸਟ ਹੋਇਆ ਨਾ ਸਿਲੰਡਰ ਬਲਾਸਟ ਹੋ ਕੇ ਹੀ ਦੂਸਰੇ ਜ਼ਮੀਨ 'ਚ ਵੀ ਗਿਰੇ ਨਹੀਂ ਜਾ ਕੇ ਅੱਛਾ ਜੀ ਕਿੰਨਾ ਕੁ ਨੁਕਸਾਨ ਹੋਇਆਗਾ ਨੁਕਸਾਨ ਤਾਂ ਦੱਸਣ ਦੇ ਤਕਰੀਬਨ ਹੈ ਜੀ ਵੀ ਤਿੰਨ ਚਾਰ ਬੰਦੇ ਜਾਨੇ ਕਿ ਕਾਫੀ ਝੁਲਸੇ ਗਏ ਤੇ ਜਦੋਂ ਇਸ ਟਾਈਮ ਅਸੀਂ ਇੱਥੇ ਆਏ ਇੱਕ ਬੰਦਾ ਜਨਨ ਕਿ ਉਹਨਾਂ ਦਾ ਆਪ ਹੀ ਖਾਸ ਬੰਦਾ ਸੀ ਉਹਨਾਂ ਦਾ ਜੇ ਏਜੰਸੀ ਵਾਲਾ ਉਹ ਵੀ ਕਾਫੀ ਜਨਨ ਕਿ ਸੜ ਚੁੱਕਿਆ ਸੀ ਫਿਰ ਉਹਨੂੰ ਜਦੋਂ ਅਸੀਂ ਆਈਏ ਦੀ ਗੱਡੀ ਜਹੀ ਭੇਜਾਈ ਹਸਪੀਟਲ ਲੈ ਗਿਆ ਜੀ ਤੇ ਇਹ ਜਿਹੜਾ ਹੈਗਾ ਘਰ ਵੀ ਟਹਿ ਗਿਆ ਹਾਂਜੀ ਜਨਨ ਕਿ ਇਹ ਗੈਸ ਏਜੰਸੀ ਦਾ ਕਮਰਾ ਜੀ ਉਹ ਕਮਰੇ ਚ ਜਿਸਲੰਡਰ ਪੈਣ ਜਸਟਮ ਬਲਾਸਟ ਹੋਇਆ ਤਾਂ ਸਾਰੀ ਲੈਂਟਰ ਜਨਨ ਕਿ ਸਾਰਾ ਬਲਾਸਟ ਹੋਇਆ ਜੀ ਸਾਰਾ ਟਹਿ ਗਿਆ ਜੀ ਕਮਰਾ ਸਾਰਾ ਇਹ ਕਿੰਨੇ ਕਿ ਸਿਲੰਡਰ ਪਏ ਸੀ ਅੰਦਰ ਸਿਲੰਡਰ ਦੱਸਣੇ ਤੇ ਤਕਰੀਬਨ ਤਾਂ ਹੈਗੇ ਨਹੀਂ ਜੀ ਕਹਿੰਦੇ 8-10 ਸਿਲੰਡਰ ਹੈਗੇ ਨਹੀਂ ਅੱਛਾ ਸਿਲੰਡਰ ਦਾ ਇਹ ਜਿਹੜਾ ਹੈਗਾ ਗਡਾਉਨ ਸੀ ਗਡਾਉਨ ਸੀ ਹਾਂਜੀ ਹਾਂਜੀ ਗਡਾਉਣੀ ਅੱਛਾ ਕਿਹੜੀ ਗਡਾਉਨ ਨਾਲ ਸੀ ਜਾਨੇ ਕਿ ਇੱਕ ਕਮਰਾ ਪਾਇਆ ਹੋਇਆ ਸੀ ਜਿੱਦੇ ਚ ਭਈਏ ਬੂਈ ਇਹਨਾਂ ਦੇ ਰਹਿੰਦੇ ਆ ਸਿਲੰਡਰ ਵੀ ਜਿਹੜੇ ਐਕਸਟਰਾ ਸਿਲੰਡਰ ਉੱਥੇ ਰੱਖਦੇ ਹਨ ਜੀ ਜਾਨੇ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ ਚਲੋ ਜਿਹੜਾ ਸਿਲੰਡਰ ਉਹ ਵੀ ਕਹਿੰਦੇ ਕਾਫੀ ਦੂਰ ਦੂਰ ਟੱਕਰ ਕਰੇ ਹਾਂਜੀ ਇਹ ਨਾਲ ਦੀ ਜਾਨੇ ਕਿ ਜ਼ਮੀਨ ਏ ਕਣਕ ਲੱਗੀ ਹੋਈ ਔਰ ਤੇ ਜਾਨੇ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ ਕੁਛ ਨਹੀਂ ਨਹੀਂ ਸਰ ਉਸੇ ਮਤਲਬ 6 25 ਤੇ ਸਾਨੂੰ ਕਾਲ ਆਈ ਦੀ ਅਸੀਂ ਆਫਿਸ 'ਚ ਬੈਠੇ ਸੀਗੇ ਵੀ ਆਪਣਾ ਮੈਂ ਸੀ ਜਿਹੜਾ ਇਹਦਾ ਸਟੋਰ ਆ ਗਿਆ ਇਸ ਦਾ ਸਮਸ਼ੇਰ ਵਾਲਿਆਂ ਦਾ ਵੀ ਇਹਦੇ 'ਚ ਅੱਗ ਲੱਗੀ ਵੀ ਜਲਦੀ ਤੋਂ ਜਲਦੀ ਆਓ ਅਸੀਂ ਨਾਲ ਦੀ ਨਾਲ ਮਤਲਬ ਇੱਥੇ 4-5 ਮਿੰਟਾਂ 'ਚ ਪਹੁੰਚ ਗਏ ਆਉਂਦੇ ਨੂੰ ਬਸ ਸਰ ਸਾਨੂੰ ਕੁਝ ਨਹੀਂ ਪਤਾ ਲੱਗਿਆ ਵੀ ਅਸੀਂ ਆ ਕੇ ਅੱਗ ਦਾ ਮਤਲਬ ਬਲਾਸ ਸਾਨੂੰ ਉਹ ਮੋੜ ਤੇ ਸੁਣਿਆ ਇਹ ਧੂੜਾ ਕਾ ਪਿਆਣਾ ਸਰਿੰਡਰ ਕਾफी ਦੂਰ ਦੂਰ ਤੱਕ ਕੱਢੇਗੇ ਕਾफी ਦੂਰ ਦੂਰ ਤੱਕ ਸਰ ਵਿੱਚ ਇੱਦਾਂ ਮਤਲਬ ਜੇ ਹੁਣ ਦੇਖਿਆ ਮਲਬਾ ਦੇਖਿਆ ਤਾਂ ਬਹੁਤ ਜ਼ਿਆਦਾ ਨੁਖਾਨ ਹੋ ਗਿਆ ਇਹਨਾਂ ਦਾ ਇਹ ਥੱਲੇ ਦਬੇ ਹੋਏ ਤੇ ਜਿਹੜੇ ਥੱਲੇ ਦਬੇ ਹੋਏ ਤੇ ਸਰ ਬਲਾਸਟ ਨਾਲ ਵਿੱਚ ਦਬ ਗਏ ਇਹਨਾਂ ਦਾ ਸੋਈ ਟਾਈਪ ਲੱਗਦਾ ਕੁਝ ਬਾਕੀ ਹਲੇ ਗੱਲਬਾਤ ਕਰਕੇ ਪਤਾ ਲੱਗੇ ਅੰਦਰ ਕਿੰਨੇ ਕਿ ਸਿਲੰਡਰ ਨੇ ਸਿਲੰਡਰ ਹਲੇ ਤਾਂ ਹੈਗੇ ਨੇ ਸਰ ਕਾਫੀ ਨੇ 20-25 ਸਿਲੰਡਰ ਤਾਂ ਅਸੀਂ ਨੇ ਕੱਢ ਕੇ ਛਿੜਤੇ ਬਾਹਰ ਬਾਕੀ ਹੁਣ ਵੀ ਅਸੀਂ ਚੱਕੇ ਨਹੀਂ ਛੋਟੇ ਸਿਲੰਡਰ ਵੱਡੇ ਸਿਲੰਡਰ ਕਾਫੀ ਜ਼ਿਆਦਾ ਸਿਲੰਡਰ ਨੇ ਉਹ ਉਹ ਹੋ ਗਿਆ ਸਿਲੰਡਰ ਪੈ ਗਿਆ ਇਹ ਛੋਟਾ ਸਟੋਰ ਸੀ ਹਾਂਜੀ ਸਰ ਮਤਲਬ ਇਧਰਲੀ ਸੜਾ ਇਹਨਾਂ ਦਾ ਕੋਈ ਕਮਰਾ ਪਾਇਆ ਹੋਇਆ ਸ਼ਾਇਦ ਸੋਈ ਟਾਈਪ ਉਹਦੇ ਚ ਹੈਗੇ ਸੀਗੇ 50 60 ਸਿਲੰਡਰ ਤੇ ਉਹਨਾਂ ਦੇ ਵਿੱਚ ਪਤਾ ਨਹੀਂ ਕੀ ਕਾਰਨ ਕਰਕੇ ਅੱਗ ਲੱਗੀ ਹਲੇ ਲੱਗੂਗਾ ਪਤਾ ਪਤਾ ਕਰਕੇ ਮਤਲਬ ਜੇ ਨਾ ਅਸੀਂ ਮਤਲਬ ਟਾਈਮ ਤੇ ਪਹੁੰਚਦੇ ਹਾ ਜੇ ਵੱਡਾ ਹਾਂ ਹਾਂ ਘਟਨਾ ਵੱਡੀ ਹੋ ਸਕਦੀ ਸੀ ਤੇ ਕਿੰਨੀ ਹੋਇਆ ਪਤਾ ਲੱਗਿਆ ਜੀ ਕਾਰਨਾਂ ਦਾ ਤੇ ਭਾਜੀ ਸਾਨੂੰ ਨਾ ਥਾਣੇ ਇਤਲਾਹ ਮਿਲੀ ਸੀ ਵੀ ਸ਼ਮਸ਼ੇਰਗਾ ਏਜੰਸੀ ਦੇ ਵਿੱਚ ਪਿੰਡ ਮਹਿਸ ਕੋਈ ਸਿਲੰਡਰ ਫਟ ਗਿਆ ਕਸੀ ਨਾਲ ਦੀ ਨਾਲ ਇੱਥੇ ਪਹੁੰਚੇ ਆ ਕੇ ਦੇਖਿਆ ਵੀ ਸਿਲੰਡਰ ਫਟਿਆ ਹੋਇਆ ਸੀ ਇੱਕ ਤੇ ਇਹਨਾਂ ਦੇ ਤਿੰਨ ਚਾਰ ਮੁਲਾਜ਼ਮ ਵੀ ਝੁੱਲਸੇ ਗਏ ਨੇ ਜਿਨ੍ਹਾਂ ਨੂੰ ਹਸਪਤਾਲ ਪਹੁੰਚਾਤਾ ਅੱਗੇ ਮੁਰਲੀ ਸ਼ਹਿਤਾ ਵਾਸਤੇ ਕਾਰਨਾਂ ਦਾ ਪਤਾ ਤੇ ਨਾਲ ਫਾਇਰ ਬ੍ਰੇਡ ਮੰਗਵਾ ਕੇ ਨਾਲ ਦੀ ਨਾਲ ਅੱਗੇ ਤੇ ਕਾਬੂ ਕਰ ਲਿਆ ਗਿਆ ਇਹ ਪੜਤਾਲ ਕਰਕੇ ਪਤਾ ਲੱਗੂਗਾ ਜਿਹੋ ਜਿਹੋ ਉਹ ਹੋਊਗੀ ਉਦੋਂ ਦੀ ਕਾਰਵਾਈ ਹੁਣ ਚਲਿੰਦੀ ਜਾਊਗੀ ਕਿੰਨੇ ਝੁੱਲਸੇ ਨੇ ਬੰਦੇ ਤਿੰਨ ਚਾਰ ਬੰਦੇ ਹੈਗੇ ਨੇ ਚਾਰ ਬੰਦੇ ਹਾਂਜੀ ਹਾਂਜੀ ਗਾਡਾਉਨ ਹੈ ਇਹ ਮੁਰਲੀ ਜਾਣਕਾਰੀ ਤੋਂ ਕੀ ਸਾਹਮਣੇ ਆਇਆ ਕੀ ਕਾਰਨ ਸੀ ਇਹ ਸਿਲੰਡਰ ਫਟਿਆ ਹੋਇਆ ਪਾਜੀ ਹੁਣ ਇਹ ਤਾਂ ਹੁਣ ਦੇਖੋ ਪੜਤਾਲ ਕਰਕੇ ਪਤਾ ਲਗੂ ਵੀ ਕੀ ਹੈ ਕੋਈ ਬੋਲਦੇ ਨਹੀਂ ਹੈਗਾ ਮੁੰਡਾ ਥੋੜੇ ਫਾਇਦੇ ਦੀ ਗੱਲ ਕਰਦਾ ਰਹਿਣਾ ਆਹ ਉਹ ਗੱਲ ਕਰਨ ਸਵਾਲ ਕਰੀ ਜਾਂਦਾ ਕਿ ਛੋਟਾ ਛੋਟਾ ਕੀ ਫਾਇਦਾ ਹੈ ਹੈ ਉਹ ਬੋਲੀਏ ਬੰਦਾ ਖੜ ਗਿਆ ਮਨੂੰ ਟ੍ਰੇਡ ਮਾਰਨਾ ਆਉਟ ਬਣਾ ਬੰਦੇ ਇਹ ਹੋਇਆ ਕਿ ਉਹ ਉੱਥੇ ਜੀ ਗੈਸ ਚੱਲ ਰਹੀ ਸੀ ਸਿਲੰਡਰ ਲੀਕ ਹੋ ਗਿਆ ਉਹਨੂੰ ਅੱਗ ਲੱਗ ਗਈ ਹਾਂ ਉਹਨੂੰ ਅੱਗ ਲੱਗ ਗਈ ਕਿੰਨੇ ਕੁ ਜਣੇ ਕੰਮ ਕਰ ਰਹੇ ਸੀ ਅੰਦਰ ਸੀਗੇ ਜੀ 5-7 ਜਣੇ ਅੱਛਾ

إنه <applause> <applause> ਸੰਦੀਪ ਲੱਤਾਂ ਦੇ ਦਾ ਨਹੀਂ ਦਾ ਕੋਈ ਕੁਝ ਹੈ ਵੀਰੇ ਤੁਹਾਡਾ ਕਰਵਾ ਦੇਣਾ ਕੀ ਨਾਂ ਤੁਹਾਡਾ ਮੇਰਾ ਸੰਦੀਪ ਹੈ ਜੀ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਉੱਥੇ ਮੈਨੂੰ ਚ 3 ਸਾਲ ਹੋ ਗਏ ਜੀ ਕਿਵੇਂ ਲੱਗੀ ਅੱਗ ਉੱਥੇ ਉੱਥੇ ਸਿਲੰਡਰ ਲੀਕ ਹੋ ਗਿਆ ਮੈਨੂੰ ਤੇ ਹੋਰ ਸਿਲੰਡਰਾਂ ਨੂੰ ਵੀ ਅੱਗ ਲੱਗੀ ਹੋਰ ਸਿਲੰਡਰਾਂ ਨੂੰ ਅੱਗ ਲੱਗੀ ਸੀ ਪਤਾ ਹੈ ਅੱਛਾ ਤੁਹਾਡੇ ਨਾਲ ਕਿੰਨੇ ਜਣੇ ਨੇ ਹੋਰ ਮੇਰੇ ਨਾਲ 3-4 ਜਣੇ ਹੋਰ ਸੀ ਜੀ ਉੱਥੇ ਅੱਛਾ ਜੀ ਕਾਰਨ ਪਤਾ ਲੱਗਿਆ ਜੀ ਸਿਲੰਡਰ ਕਿ ਸਿਲੰਡਰ ਲੀਕ ਹੋ ਗਿਆ ਜੀ ਬਸ ਉੱਥੇ ਅੱਛਾ ਜੀ ਮਾਲਕ ਪਹੁੰਚੇ ਨੇ ਜੀ ਉੱਥੇ ਮਾਲਕ ਉੱਥੇ ਪਤਾ ਨਹੀਂ ਜਿਸ ਤਾ ਅੱਗ ਇਹ ਕਿਹ

ਤਾਂ ਜੀ ਕਿ ਕਰੇ ਸੀ ਸਾਡਾ ਮੁੰਡਾ ਕੰਮ ਕਰਦਾ ਹੀ ਗੈਂ ਜਰਸੀ ਦੇ ਵਿੱਚ ਕਿਹੜੀ ਗੈਸੈਂਸੀ ਆਪਣੇ ਭਾਰਤ ਆ ਰਹੇ ਨੇ ਜੀ ਇੱਕ ਜਗ੍ਹਾ ਤੇ ਐਮਐਸਮੈਨ ਅੱਛਾ ਹਸਪੈਂਡ ਹੈ ਸਾਡੇ ਦਾ ਫੋਨ ਆਇਆ ਸੀ ਵੀ ਜੰਸੀ ਚੱਕ ਲੱਗ ਗਈ ਐ ਅਸੀਂ ਜਦ ਹੀ ਮੋਟਰਸਾਈਕਲ ਦੇ ਕੇ ਭੱਜਿਆ ਤੇ 8-10 ਮੁੰਡੇ ਹਨ ਜਿਹੜੇ ਸਾਰੇ ਭੁਗੇ ਬੈਠੇ ਅੱਛਾ ਕਿੰਨਾ ਕੁ ਕਿੰਨੇ ਕੁ ਜਣੇ ਨੇ ਅੰਦਰ ਪੰਜ 6 ਜਣੇ ਨੇ ਸਿਲੰਡਰ ਵਗੈਰਾ ਫਟ ਗਏ ਸਿਲੰਡਰ ਇੱਕ ਫਟ ਗਿਆ ਹੀ ਕਹਿੰਦੇ ਲੀਕ ਹੋਗਾ ਕੋਈ ਅੱਛਾ ਤੇ ਲੀਕ ਹੋ ਕਰਨ ਅੱਜ ਸਾਰੇ ਪਾਸੇ ਭੈਅ ਲੱਗੀ ਉਹਦੀ ਮਤਲਬ ਕਿ ਬਾਕੀ ਸਿਲੰਡਰਾਂ ਨੂੰ ਵੀ ਲੱਗ ਗਈ ਹਾਂ ਲੱਗ ਗਈ ਫਿਰ ਕਿੰਨੇ ਕੁ ਮੁੰਡੇ ਫਟੜ ਹੋਏ ਨੇ 10 12 7 8 ਹੈਗੇ ਨੇ ਅਰੇ ਐਮਰਜੈਂਸੀ ਚ ਕਿੰਨੇ ਆਏ ਨੇ ਐਮਰਜੈਂਸੀ ਚ ਬਹੁਤ ਹੋ ਚੁੱਕੇ ਨੇ ਆਏ ਨੇ ਬਾਕੀ ਲਿਆ ਦੇ ਕਿੱਥੇ ਰੈਫਰ ਕਰਿਆ ਇਹਨਾਂ ਨੂੰ ਪਟਿਆਲੇ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਠੀਕ ਹੀ ਨਾਲ ਜੀ ਇਹਨਾਂ ਦਾ ਇੱਕ ਦਾ ਨੌ ਤਾਂ ਆਏਗਾ ਜੱਜ ਜੱਜ ਸਿੰਘ ਜੱਜ ਸਿੰਘ ਜੀ ਬਿਊ ਮਾ ਦਾ ਪਤਾ ਨਹੀਂ ਹੈਗਾ ਉਹ ਕੋਈ ਬਾਹਰ ਲਾਇਆ ਪ੍ਰਦੇਸ਼ੀ ਬੰਦਾ ਟੋਟਲ ਕਿੰਨੇ ਇੱਕ ਮਿੰਟ ਯਾਰ ਇੱਕ ਮਿੰਟ ਟੋਟਲ ਕਿੰਨੇ ਜਣੇ ਹੋਣਗੇ ਅੰਦਰ ਟੋਟਲ ਤੇ 8 ਜਣੇ ਨੇ മാലക്സി ਕਿੰਨੇ ਵਜੇ ਦੀ ਗੱਲ ਆ ਇਹ ਇਹ ਸ਼ਾਮ ਦੇ 3:00 ਵਜੇ 7:00 ਵਜੇ ਨਹੀਂ ਚੱਲਦਾ ਅੱਛਾ ਹੁਣੇ ਹੋ ਗਿਆ ਜਿਹੜਾ ਤੱਕ ਇਹ ਹੁਣ ਤੁਹਾਡੇ ਰਿਸ਼ਤੇਦਾਰ ਨੂੰ ਕਿੱਥੇ ਕਰਦੇ ਭਰਾ ਨੂੰ ਪਟਿਆਲੇ ਕਰ ਰਹੇ ਨੇ ਕੰਡੀਸ਼ਨ ਹੁਣੇ ਵੀ ਠੀਕ ਆ ਕੰਡੀਸ਼ਨ ਕਾਫੀ ਹਾਲਤ ਖਰਾਬ ਪਈ ਆ ਅੱਛਾ ਤੁਸੀਂ ਕੀ ਮੰਗ ਕਰਦੇ ਹੋ ਹੁਣ ਜੋ ਮੰਗੇ ਹੀ ਕਰਦੇ ਨੇ ਜੋ ਇਹਨਾਂ ਦਾ ਇਲਾਜ ਹੈ ਜੋ ਐਕਸਾਮ ਕਰਾਇਆ ਜਾਵੇ ਇੱਕ ਤਾਂ ਨੌ ਜੱਜ ਸਿੰਘ ਆ ਇੱਕ ਤਾਂ ਨੌ ਦਲੀਪ ਸਿੰਘ ਆ ਕਿੰਨੀ ਉਮਰ ਆ ਜੱਜ ਸਿੰਘ ਦੀ ਬਾਈ ਸਾਹਿਬ ਦੀ ਉਮਰ ਬਾਈ ਸਾਹਿਬ ਲੈ ਤਾਂ ਨਹੀਂ ਹੋਇਆ ਬਾਈ ਜੀ ਦੋ ਬੱਚੇ ਨੇ ਕਿੰਨੇ ਕਿੰਨੇ ਟਾਈਮ ਤੋਂ ਕੰਮ ਕਰ ਰਿਹਾ ਸੀਗਾ ਉੱਥੇ ਇਹ ਹੋ ਗਏ ਨੇ ਸਾਲ ਹੋ ਗਿਆ ਤਾਂ ਕਰੂ ਸਾਲ ਤੋਂ ਹੋ ਗਏ ਕੰਮ ਕਰਦਾ ਇਦਲੀ ਮੈਂ ਇਹ ਘਰ ਆ ਜੀ ਬੋਧਾ ਮੇਰਾ ਬੱਚਾ ਇਹ ਤੁਹਾਡਾ ਬੇਟਾ ਹੈ ਜੱਸ ਸਿੰਘ ਕਿਵੇਂ ਬੋਲਾ ਬੋਲ ਨਹੀਂ ਸਕਦਾ ਸੁਣਦਾ ਨਾ ਬੋਲਦਾ ਜੀ আচ্ছা ਦੋਨੋਂ ਬਾਈ ਵੀ ਇਦਾਂ ਨੇ ਬਾਈ ਵੀ ਇਦਾਂ ਨੇ ਹਾਂ ਜੋ ਜੀ ਇਦਾਂ ਨੇ ਜੀ ਕਿੰਨੀ ਤਨਖਾਹ ਲੈਂਦਾ ਫਿਰ ਉੱਥੇ ਇਹ ਕੰਮ ਕਰਾਂ ਦੀ ਇਹਨੂੰ ਮਿਲਦੀ ਹੈ ਜੀ 9500 ਰੁਪਏ ਟਵਾ ਟਾਈ ਕਰਦਾ ਫਿਰ ਇਹਦਾ ਹਾਂ ਹਾਂ ਜੀ ਹਾਂ ਜੀ ਠੀਕ ਤੁਹਾਡਾ ਕੀ ਨਾਮ ਹੈ ਕਾਲਾ RAM ਜੀ ਅੱਛਾ ਜੀ ਕਿੰਨੇ ਬੱਚੇ ਕਿੰਨੇ ਨੇ ਇਹਦੇ ਦੋ ਇੱਕ ਕੁੜੀ ਐ ਇੱਕ ਮੁੰਡਾ ਜੀ ਕਿਹੜੀ ਜਗ੍ਹਾ ਤੇ ਰਹਿਣ ਆਲੇ ਉਹ ਦੱਸੋ ਮੈਸਪੈਂਡਿੰਗ ਮੈਸਪੈਂਡਿੰਗ ਨਹੀਂ ਪੇਸ਼ੈਂਟ ਆਏ ਨੇ ਜੀ ਕੀ ਕੀ ਦਿੱਕਤਾਂ ਨਾਲ ਆਦੇ ਨੇ ਮੈਸ ਰਿਲੇਕਚਨ ਇੱਕ ਭਾਰਤ ਗੈਸ ਏਜੰਸੀ ਸੀ ਉੱਥੇ ਗੈਸ ਲੀਕ ਹੋ ਗਿਆ ਉਸ ਕਰਕੇ ਅੱਗ ਲੱਗ ਗਈ ਜਿਹੜੇ ਕੁ ਵਰਕਰਸ تھے ਉਹਨਾਂ ਨੂੰ ਗਵਨ ਹੋ ਗਿਆ ਦੋ ਆਪਾਂ ਆਲਰੇਡੀ ਰੈਫਰ ਕਰ ਚੁੱਕੇ ਆਪਾਂ ਜੱਜ ਤੇ ਇੱਕ ਦਿਲੀਪ ਸਿੰਘ ਹੈ ਉਹ ਰੈਫਰ ਹੋ ਗਿਆ ਸਾਡੇ ਕੋਲ ਹੁਣ ਤੀਜਾ ਇੱਕ ਸੰਦੀਪ ਅ ਕਰਕੇ ਆਇਆ ਵੈ ਉਹਦੀ ਟ੍ਰੀਟਮੈਂਟ ਚੱਲ ਰਹੀ ਹੈ ਅਭੀ ਤੋਂ ਸਟੇਬਲ ਹੀ ਐ ਪਰ ਬਰਨ ਹੋਣ ਲੋਕਾਂ ਕੋਲ ਜ਼ਿਆਦਾ ਹੋਈ ਹੈ ਜਿਹੜੇ ਜਿਹੜੇ ਰੈਫਰ ਕਰੇ ਨੇ ਉਹ ਕਿੰਨੇ ਕੁ ਬ ਜਿਹੜੇ ਰਸਾਂ ਕਿਤੇ ਉਹਨਾਂ ਨੂੰ ਮਤਲਬ 50 60% ਤੋਂ ਬਰਨ ਹੈਗਾ ਅੱਜ ਉਹ ਰ퍼 ਕੀਤਾ ਤੇ ਮੈਂ ਮੈਂ ਤੁਹਾਨੂੰ ਕਿਵੇਂ ਪਤਾ ਹੈ ਵੀ 10 ਦੇ ਕਰੀਬ ਜ਼ਖਮੀ ਨੇ ਜਿਹੜੇ ਹੋਏ ਨੇ ਸਾਨੂੰ ਇਨਫੋਰਮੇਸ਼ਨ ਆਈ ਅਥਾਰਟੀਆਂ ਨੇ ਸਾਨੂੰ ਇਨਫੋਰਮ ਕੀਤਾ ਤੇ ਹਾਲੀ ਕੀਵੇਂ ਹਾਲਤ ਹੈ ਜਿਹੜਾ ਹੁਣ ਸ਼ਰਮਾ ਹੈ ਤੁਹਾਡੇ ਕੋਲ ਇੱਥੇ ਸ਼ਰਮਾ ਨੂੰ ਵੀ ਬਰਨ ਹੈ ਜਦੋਂ ਪਹਿਲੇ ਚੈੱਕ ਕਰਾਇਆ ਜਸਟ ਹੁਣੇ ਆਇਆ ਹੈ ਫਿਰ ਦੇਖੀ